ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਅੱਜ ਦੀ ਇਸ ਵੀਡੀਓ ਦੇ ਵਿੱਚ ਦੋਸਤੋ ਅਸੀਂ ਗਰਮੀ ਦੇ ਮੌਸਮ ਦੇ ਵਿੱਚ ਵਰਤਣ ਵਾਲੀ ਸਾਵਧਾਨੀਆਂ ਦੇ ਬਾਰੇ ਵਿੱਚ ਗੱਲ ਕਰਾਂਗੇ। ਸਾਡੇ ਭਾਰਤ ਦੇਸ਼ ਦੇ ਵਿੱਚ ਗਰਮੀ, ਸਰਦੀ ਅਤੇ ਬਰਸਾਤ ਖਾਸ ਕਰਕੇ ਤਿੰਨ ਮੌਸਮ ਹੁੰਦੇ ਨੇ ਅਤੇ ਇਹਨਾਂ ਦੇ ਵਿੱਚੋਂ ਗਰਮੀ ਦਾ ਮੌਸਮ ਜ਼ਿਆਦਾ ਸਮੇਂ ਤੱਕ ਚੱਲਦਾ ਹੈ, ਕਿਉਂਕਿ ਆਪਾਂ ਬਰਸਾਤ ਦੇ ਮੌਸਮ ਨੂੰ ਵੀ ਗਰਮੀ ਦੇ ਨਾਲ ਜੋੜ ਕੇ ਹੀ ਵੇਖਦੇ ਹਾਂ। ਸਾਡੇ ਲਈ ਜੋ ਫਾਇਦੇਮੰਦ ਮੌਸਮ ਹੁੰਦਾ ਹੈ, ਠੰਡ ਵਾਲੇ ਦਿਨ ਹੁੰਦੇ ਨੇ, ਉਹ ਘੱਟ ਹੁੰਦੇ ਨੇ ਅਤੇ ਗਰਮੀ ਦਾ ਮੌਸਮ ਲੰਬਾ ਚੱਲਣ ਕਰਕੇ ਹੁਣ ਸਾਨੂੰ ਗਰਮੀ ਦੇ ਵਿੱਚ ਕਿਹੋ ਜਿਹੇ ਇਹਤਿਆਤ ਵਰਤਣੇ ਚਾਹੀਦੇ ਨੇ, ਕਿਹੋ ਜਿਹਾ ਖਾਣਾ ਪੀਣਾ ਚਾਹੀਦਾ ਅਤੇ ਕਿਵੇਂ ਅਸੀਂ ਜਦੋਂ ਗਰਮੀ ਦੇ ਵਿੱਚ ਬਾਹਰ ਨਿਕਲੀਏ ਤਾਂ ਸਾਨੂੰ ਕਿਹੋ ਜਿਹੀ ਤਿਆਰੀ ਕਰਨੀ ਚਾਹੀਦੀ ਹੈਗੀ ਹੈ, ਇਹਨਾਂ ਗੱਲਾਂ ਦਾ ਮੈਂ ਇਸ ਵੀਡੀਓ ਦੇ ਵਿੱਚ ਜ਼ਿਕਰ ਕਰਾਂਗਾ। ਸੋ ਦੋਸਤੋ, ਗਰਮੀ ਦੇ ਮੌਸਮ ਦੇ ਵਿੱਚ ਸਾਨੂੰ ਜਿੱਥੇ ਆਪਣੇ ਖਾਣ ਪੀਣ ਦੇ ਉੱਪਰ ਖਾਸ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ, ਉੱਥੇ ਹੀ ਬਾਹਰ ਜਾਣ ਸਮੇਂ ਵੀ ਕੁਝ ਵਿਸ਼ੇਸ਼ ਗੱਲਾਂ ਦਾ ਖਿਆਲ ਰੱਖਣ ਦੀ ਜ਼ਰੂਰਤ ਹੁੰਦੀ ਹੈ। ਜਦੋਂ ਸਾਨੂੰ ਬਾਹਰ ਜਾਣਾ ਹੁੰਦਾ ਹੈ, ਕੁਝ ਵਿਸ਼ੇਸ਼ ਤਿਆਰੀ ਕਰਨ ਦੀ ਤੁਹਾਨੂੰ ਜ਼ਰੂਰਤ ਹੁੰਦੀ ਹੈ ਕਿ ਜਿਵੇਂ ਅਸੀਂ ਸਰਦੀਆਂ ਦੇ ਵਿੱਚ ਇੱਕ ਤੋਂ ਵੱਧ ਕੱਪੜੇ ਪਾ ਕੇ ਆਪਣੇ ਆਪ ਨੂੰ ਠੰਡ ਤੋਂ ਬਚਾਉਂਦੇ ਹਾਂ, ਉਸੇ ਤਰ੍ਹਾਂ ਹੀ ਗਰਮੀਆਂ ਦੇ ਵਿੱਚ ਸਾਨੂੰ ਪਾਏ ਜਾਣ ਵਾਲੇ ਕੱਪੜਿਆਂ ਦੇ ਉੱਪਰ ਵਿਸ਼ੇਸ਼ ਧਿਆਨ ਦੇਣ ਦੀ ਜ਼ਰੂਰਤ ਹੁੰਦੀ ਹੈ। ਗਰਮੀ ਦੇ ਵਿੱਚ ਬਾਹਰ ਜਾਣ ਸਮੇਂ ਸਾਨੂੰ ਆਪਣੀ ਅੱਖਾਂ ਦਾ ਵਿਸ਼ੇਸ਼ ਖਿਆਲ ਰੱਖਣਾ ਚਾਹੀਦਾ ਹੈ। ਜਦੋਂ ਵੀ ਅਸੀਂ ਬਾਹਰ ਨਿਕਲਣਾ ਹੈ, ਟੂ ਵੀਲਰ ਦੇ ਉੱਪਰ ਨਿਕਲਣਾ ਹੈ, ਭਾਵੇਂ ਅਸੀਂ ਪੈਦਲ ਨਿਕਲਣਾ ਹੈ, ਤਾਂ ਸਾਨੂੰ ਵਧੀਆ ਚਸ਼ਮਾ ਜ਼ਰੂਰ ਪਹਿਨ ਲੈਣਾ ਚਾਹੀਦਾ ਹੈਗਾ, ਜਿਸ ਦੇ ਨਾਲ ਸੂਰਜ ਦੀਆਂ ਜਿਹੜੀ ਸਿੱਧੀ ਕਿਰਨਾਂ ਹੈਗੀ ਸਾਡੀ ਅੱਖਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਪ੍ਰਭਾਵ ਨਹੀਂ ਪਾਉਣਗੀਆਂ। ਸਾਨੂੰ ਪੂਰੀ ਬਾਹਾਂ ਦੇ ਕੱਪੜੇ ਪਾਉਣੇ ਚਾਹੀਦੇ ਨੇ, ਸਰੀਰ ਨੂੰ ਚੰਗੀ ਤਰ੍ਹਾਂ ਢੱਕ ਕੇ ਰੱਖਣਾ ਚਾਹੀਦਾ ਹੈ। ਕਾਟਨ ਦੇ ਕੱਪੜੇ ਹੋਣ ਤਾਂ ਜ਼ਿਆਦਾ ਬਿਹਤਰ ਹੁੰਦਾ ਹੈਗਾ। ਇਸ ਦੇ ਨਾਲ ਸਿੱਧੀ ਗਰਮੀ ਸਾਡੇ ਅੰਗਾਂ ਦੇ ਉੱਪਰ, ਸਰੀਰ ਦੇ ਉੱਪਰ ਨਹੀਂ ਪੈਂਦੀ ਹੈਗੀ ਅਤੇ ਕਿਸੇ ਤਰ੍ਹਾਂ ਦਾ ਗਰਮੀ ਦਾ ਬੁਰਾ ਪ੍ਰਭਾਵ ਸਾਡੀ ਚਮੜੀ ਦੇ ਉੱਪਰ ਦੇਖਣ ਨੂੰ ਨਹੀਂ ਮਿਲਦਾ। ਸੋ ਇੱਕ ਗੱਲ ਹੋਰ ਖਾਸ ਧਿਆਨ ਦੇਣ ਦੀ ਜ਼ਰੂਰਤ ਹੈਗੀ ਹੈ, ਜਦੋਂ ਵੀ ਗਰਮੀ ਦੇ ਵਿੱਚ ਧੁੱਪ ਦੇ ਵਿੱਚ ਅਸੀਂ ਘਰੋਂ ਨਿਕਲਣਾ ਹੋਵੇ ਤਾਂ ਸਾਨੂੰ ਪਾਣੀ ਪੀ ਕੇ ਜ਼ਰੂਰ ਨਿਕਲਣਾ ਚਾਹੀਦਾ ਹੈਗਾ। ਪਾਣੀ ਜੇਕਰ ਅਸੀਂ ਪੀ ਕੇ ਜਾਂਦੇ ਹਾਂ ਤਾਂ ਬਾਹਰ ਵਾਲੀ ਗਰਮੀ ਸਿੱਧੇ ਰੂਪ ਦੇ ਉੱਪਰ ਸਾਡੇ ਉੱਪਰ ਅਸਰ ਨਹੀਂ ਕਰਦੀ ਅਤੇ ਸਾਨੂੰ ਗਰਮੀ ਤੋਂ ਸਾਡਾ ਬਚਾਵ ਰਹਿੰਦਾ ਹੈਗਾ। ਇਸੇ ਤਰ੍ਹਾਂ ਜੇਕਰ ਅਸੀਂ ਗਰਮੀ ਦੇ ਵਿੱਚ ਵਾਪਸ ਘਰ ਆਉਂਦੇ ਹਾਂ ਤਾਂ ਇੱਕਦਮ ਵੀ ਪਾਣੀ ਨਹੀਂ ਪੀਣਾ ਚਾਹੀਦਾ ਅਤੇ ਘਰ ਆਉਣ ਤੋਂ ਬਾਅਦ ਫਰਿੱਜ ਦਾ ਪਾਣੀ ਕਦੇ ਨਾ ਪੀਓ। ਘਰ ਆਉਣ ਤੋਂ ਬਾਅਦ ਤੁਸੀਂ ਨੋਰਮਲ ਪਾਣੀ ਪੀਓ, ਘੜੇ ਦਾ ਪਾਣੀ ਪੀ ਸਕਦੇ ਹੋ ਅਤੇ ਇਹ ਪਾਣੀ ਇੱਕਦਮ ਨਹੀਂ ਪੀਣਾ ਚਾਹੀਦਾ, ਹੌਲੀ ਹੌਲੀ ਥੋੜ੍ਹਾ ਥੋੜ੍ਹਾ ਸੁਸਤਾ ਕੇ ਇਹ ਪਾਣੀ ਨੂੰ ਪੀਣਾ ਚਾਹੀਦਾ ਹੈਗਾ। ਇਸ ਦੇ ਨਾਲ ਹੀ ਇੱਕ ਗੱਲ ਹੋਰ ਧਿਆਨ ਦੇਣ ਦੀ ਜ਼ਰੂਰਤ ਹੈ, ਗਰਮੀ ਦੇ ਵਿੱਚ ਅਸੀਂ ਜਦੋਂ ਬਾਹਰ ਜਾਂਦੇ ਹਾਂ, ਸਾਨੂੰ ਗਰਮੀ ਲੱਗਦੀ ਹੈਗੀ ਤਾਂ ਅਸੀਂ ਬਾਹਰ ਬਾਜ਼ਾਰ ਦੇ ਵਿੱਚੋਂ ਨਿੰਬੂ ਪਾਣੀ, ਹੋਰ ਸੋਡਾ ਵਗੈਰਾ ਕਈ ਚੀਜ਼ਾਂ ਆਪਾਂ ਪੀਣ ਦੀ ਕੋਸ਼ਿਸ਼ ਕਰਦੇ ਹਾਂ ਅਤੇ ਆਪਾਂ ਪੀ ਵੀ ਲੈਂਦੇ ਹਾਂ। ਪਰਹੇਜ਼ ਕਰਨਾ ਚਾਹੀਦਾ ਬਾਹਰ ਇਹੋ ਜਿਹੀਆਂ ਚੀਜ਼ਾਂ ਜੋ ਪੇਅ ਨੇ, ਇਹੋ ਜਿਹੇ ਪੀਣ ਵਾਲੇ ਪਦਾਰਥ ਨੇ, ਉਹਨਾਂ ਨੂੰ ਪੀਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈਗਾ। ਖਾਸ ਕਰਕੇ ਬਰਸਾਤ ਦੇ ਮੌਸਮ ਦੇ ਵਿੱਚ ਤਾਂ ਬਹੁਤ ਜ਼ਿਆਦਾ ਇਹ ਪਰਹੇਜ਼ ਹੋਣਾ ਚਾਹੀਦਾ ਹੈਗਾ। ਤੁਸੀਂ ਆਪਣੇ ਘਰੋਂ ਪਾਣੀ ਲੈ ਕੇ ਜਾ ਸਕਦੇ ਹੋ ਅਤੇ ਘਰ ਵਾਪਸ ਆ ਕੇ ਪੀ ਸਕਦੇ ਹੋ। ਜੇਕਰ ਬਾਹਰ ਪੀਣਾ ਵੀ ਹੋਵੇ ਤਾਂ ਸਾਫ਼ ਸੁਥਰੀ ਥਾਂ ਦਾ ਖਿਆਲ ਜ਼ਰੂਰ ਰੱਖੋ, ਕਿਉਂਕਿ ਗੰਦੀਆਂ ਥਾਵਾਂ ਦੇ ਉੱਪਰ ਜਾਂ ਫਿਰ ਗੰਦੀਆਂ ਰੇਹੜੀਆਂ ਦੇ ਉੱਤੇ ਜਦੋਂ ਅਸੀਂ ਇਸ ਤਰ੍ਹਾਂ ਦਾ ਕੋਈ ਪਦਾਰਥ ਪੀਂਦੇ ਹਾਂ ਤਾਂ ਉਸ ਦੇ ਨਾਲ ਵੀ ਬਿਮਾਰੀਆਂ ਲੱਗਣ ਦਾ ਖਤਰਾ ਸਾਨੂੰ ਬਣਿਆ ਰਹਿੰਦਾ ਹੈਗਾ। ਗਰਮੀ ਦੀ ਰੁੱਤ ਦੇ ਵਿੱਚ ਤਲੇ ਹੋਏ ਪਦਾਰਥ, ਮਸਾਲੇਦਾਰ, ਜ਼ਿਆਦਾ ਮਸਾਲੇਦਾਰ ਭੋਜਨ ਸਾਨੂੰ ਨਹੀਂ ਖਾਣੇ ਚਾਹੀਦੇ, ਹਲਕੇ ਫੁਲਕੇ ਭੋਜਨ ਖਾਣੇ ਚਾਹੀਦੇ ਹਨ। ਇਸ ਦੇ ਨਾਲ ਹੀ ਸਵੇਰੇ ਸ਼ਾਮ ਸੈਰ ਵੀ ਜ਼ਰੂਰ ਕਰ ਲੈਣੀ ਚਾਹੀਦੀ ਹੈ ਕਿ ਸਵੇਰੇ ਧੁੱਪ ਨਿਕਲਣ ਤੋਂ ਪਹਿਲਾਂ ਸੈਰ ਨੂੰ ਮੁਕੰਮਲ ਕਰ ਲਿਆ ਜਾਵੇ ਤਾਂ ਬਹੁਤ ਵਧੀਆ ਹੁੰਦਾ ਹੈਗਾ ਅਤੇ ਸ਼ਾਮ ਨੂੰ ਵੀ ਜਦੋਂ ਗਰਮੀ ਥੋੜ੍ਹੀ ਜਿਹੀ ਘੱਟ ਜਾਵੇ ਤਾਂ ਉਸ ਵਕਤ ਥੋੜ੍ਹਾ ਜਿਹਾ ਜ਼ਰੂਰ ਟਹਿਲ ਲੈਣਾ ਚਾਹੀਦਾ ਹੈਗਾ। ਦੋਸਤੋ, ਵੈਸੇ ਤਾਂ ਸਾਨੂੰ ਹਰੇਕ ਮੌਸਮ ਦੇ ਵਿੱਚ ਜੋ ਮੌਸਮੀ ਫਲ ਫਰੂਟ ਹੁੰਦੇ ਨੇ, ਸਬਜ਼ੀਆਂ ਹੁੰਦੀਆਂ ਨੇ, ਉਹਨਾਂ ਨੂੰ ਜ਼ਰੂਰ ਖਾਣਾ ਚਾਹੀਦਾ ਹੈਗਾ, ਲੇਕਿਨ ਗਰਮੀਆਂ ਦੇ ਵਿੱਚ ਖਾਸ ਕਰਕੇ ਆਉਣ ਵਾਲੇ ਜੋ ਸਲਾਦ ਨੇ, ਜੋ ਸਬਜ਼ੀਆਂ ਨੇ, ਉਹਨਾਂ ਨੂੰ ਜ਼ਰੂਰ ਗ੍ਰਹਿਣ ਕਰਨਾ ਚਾਹੀਦਾ, ਜ਼ਰੂਰ ਖਾਣਾ ਚਾਹੀਦਾ ਹੈ, ਕਿਉਂਕਿ ਗਰਮੀਆਂ ਦੇ ਵਿੱਚ ਆਉਣ ਵਾਲੇ ਫਲ ਫਰੂਟ ਅਤੇ ਸਲਾਦ ਹੁੰਦੇ ਨੇ ਜੋ ਵਧੇਰੇ ਪਾਣੀ ਦੀ ਮਾਤਰਾ ਸਾਡੇ ਸਰੀਰ ਨੂੰ ਦਿੰਦੇ ਨੇ ਅਤੇ ਸਾਡੇ ਸਰੀਰ ਦੇ ਵਿੱਚ ਹੋਣ ਵਾਲੀ ਪਾਣੀ ਦੀ ਕਮੀ ਨੂੰ ਨਾਲ ਦੀ ਨਾਲ ਪੂਰਾ ਕਰਦੇ ਰਹਿੰਦੇ ਨੇ। ਇਸ ਦੇ ਨਾਲ ਹੀ ਗਰਮੀਆਂ ਦੇ ਵਿੱਚ ਜਦੋਂ ਅਸੀਂ ਧੁੱਪ ਦੇ ਵਿੱਚ ਨਿਕਲਦੇ ਹਾਂ ਤਾਂ ਆਪਣੇ ਸਰੀਰ ਨੂੰ ਚੰਗੀ ਤਰ੍ਹਾਂ ਢੱਕ ਕੇ ਨਿਕਲਣਾ ਚਾਹੀਦਾ ਹੈਗਾ, ਤਾਂ ਕਿ ਗਰਮੀ ਦਾ ਪ੍ਰਭਾਵ ਸਿੱਧੇ ਰੂਪ ਦੇ ਉੱਪਰ ਸਾਡੇ ਸਰੀਰ ਦੇ ਵਿੱਚ ਨਾ ਪਵੇ। ਸੋ ਦੋਸਤੋ, ਇਹ ਕੁਝ ਗੱਲਾਂ ਨੇ, ਜੇਕਰ ਇਹਨਾਂ ਗੱਲਾਂ ਦਾ ਅਸੀਂ ਖਿਆਲ ਰੱਖਾਂਗੇ ਤਾਂ ਅਸੀਂ ਗਰਮੀ ਦਾ ਪੂਰਾ ਆਨੰਦ ਮਾਣ ਸਕਦੇ ਹਾਂ ਅਤੇ ਬੇਫਿਕਰ ਹੋ ਕੇ ਗਰਮੀ ਦੇ ਮੌਸਮ ਦੇ ਵਿੱਚ ਘਰੋਂ ਇੱਧਰ ਉੱਧਰ ਆ ਜਾ ਸਕਦੇ ਹਾਂ ਅਤੇ ਤੰਦਰੁਸਤ ਰਹਿ ਸਕਦੇ ਹਾਂ। ਸੋ ਦੋਸਤੋ, ਤੰਦਰੁਸਤ ਰਹੋ, ਖੁਸ਼ ਰਹੋ, ਜਾਣਕਾਰ ਬਣੋ, Bai G Punjabi ਨੂੰ ਦੇਖਦੇ ਰਹੋ। ਜੇਕਰ Bai G Punjabi ਤੇ ਪਹਿਲੀ ਵਾਰ ਆਏ ਤਾਂ ਫੋਲੋ, ਸਬਸਕ੍ਰਾਈਬ ਤੇ ਲਾਈਕ ਵੀ ਜ਼ਰੂਰ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ ਜੀ, ਫਿਰ ਮਿਲਾਂਗੇ।